ਰਹਿ ਗਏ ਨੇ, ਬਿਜਲੀ ਵਾਲੇ ਰਹਿ ਗਏ ਨੇ, ਮਾਲੀ ਰਹਿ ਗਏ ਨੇ, ਬੇਲਦਾਰ ਰਹਿ ਗਏ ਨੇ, ਵੀ ਕਿਰਪਾ ਕਰਕੇ ਉਹਨਾਂ ਸਾਡੇ ਸਾਥੀਆਂ ਨੂੰ ਵੀ ਸਾਡੇ ਨਾਲ ਮਿਲਾਓ ਤੇ ਉਹਨਾਂ ਨੂੰ ਵੀ ਕੰਟਰੈਕਟ ਬੇਸ ਤੇ ਕਰੋ। ਸਰਕਾਰ ਨੇ ਵਿਸ਼ਵਾਸ ਤਾਂ ਬਾਰ-ਬਾਰ ਜਤਾਇਆ ਵਾ, ਪਰ ਕਰ ਕੁਝ ਨਹੀਂ ਰਹੀ ਹੈ। ਇਸ ਕਰਕੇ ਜਦੋਂ ਆਪਣਾ ਖੁਦ ਦਾ ਹੱਕ ਬਣਦਾ ਹੋਵੇ, ਜਦੋਂ ਲੈਣਾ ਦੋਸਤੋ, ਤਾਂ ਉਹਦੇ ਪ੍ਰਤੀ ਇਕਜੁੱਟ ਹੋ ਕੇ ਸੰਘਰਸ਼ ਆਪਾਂ ਨੂੰ ਕਰਨਾ ਹੀ ਪਵੇਗਾ। ਇਸ ਕਰਕੇ ਤੁਹਾਨੂੰ ਬਾਰ-ਬਾਰ ਇਹ ਬੇਨਤੀ ਕਰਦੇ ਹੁੰਦੇ ਆ ਵੀ ਜਦੋਂ ਵੀ ਕੋਈ ਸਟੇਟ ਲੈਵਲ ਦੀ ਕਾਲ ਆਵੇ, ਪੂਰੇ ਪੰਜਾਬ ਦੇ ਵਿੱਚ ਘੱਟੋ ਘੱਟ ਡੇਢ ਸੌ ਤੋਂ ਉੱਪਰ ਨਗਰ ਕੌਂਸਲਾਂ ਨੇ, ਸਾਰੀ ਨਗਰ ਕੌਂਸਲਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਕੇ ਹੀ ਫੇਰ ਸੰਘਰਸ਼ ਦੀ ਕਾਲ ਦਿੱਤੀ ਜਾਂਦੀ ਹੈ। ਫਿਰ ਕਿਤੇ ਜਾ ਕੇ ਪੂਰਾ ਪੰਜਾਬ ਦਾ ਸਫਾਈ ਕਾਮਾ ਆਪ ਆਪਣੇ ਨਾਲ ਦੇ ਸਾਥੀਆਂ ਨੂੰ ਲੈ ਕੇ ਹੜਤਾਲ ਦੇ ਉੱਪਰ ਬੈਠਦਾ ਵਾ। ਸ਼ੌਕ ਨਹੀਂ ਆਪਾਂ ਨੂੰ ਹੜਤਾਲ ਕਰਨ ਦਾ। ਜਿਸ ਸ਼ਹਿਰ 'ਚ ਰਹਿ ਰਹੇ ਹਾਂ, ਸ਼ਹਿਰ ਦੇ ਲੋਕ ਆਪਣੇ ਨੇ, ਇਹ ਸ਼ਹਿਰ ਆਪਣਾ ਵਾ, ਪਰ ਅੱਜ ਹੀ ਮਜਬੂਰੀ ਬਸ ਹਾਂ। ਇਸ ਕਰਕੇ ਜਦੋਂ ਤੱਕ ਸਾਡੀਆਂ ਮੰਗਾਂ ਸਹੀ ਢੰਗ ਤਰੀਕੇ ਨਾਲ ਸਾਨੂੰ ਪ੍ਰਾਪਤ ਨਹੀਂ ਹੋਣਗੀਆਂ, ਜਦੋਂ ਤੱਕ ਅਸੀਂ ਰਹਿੰਦੀ ਦੁਨੀਆ ਤੱਕ ਆਪਦਾ ਸੰਘਰਸ਼ ਜਾਰੀ ਰੱਖਾਂਗੇ। ਤੇ ਮੈਂ ਹੁਣ ਬੇਨਤੀ ਕਰਦਾ ਵਾਂ, ਮੇਰੇ ਜਨਰਲ ਸਕੱਤਰ ਮੰਗਤ ਰਾਮ ਜੀ ਬੜੇ ਪੁਰਾਣੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਨੇ। ਸਫਾਈ ਕਰਮਚਾਰੀ ਤੋਂ ਪਿਛਲੇ ਦਿਨਾਂ ਦੇ ਵਿੱਚ ਪ੍ਰਮੋਸ਼ਨ ਹੋਈ, ਅੱਜ ਸੈਂਟਰੀ ਮੇਟ ਵੀ ਲੱਗੇ ਨੇ, ਫਿਰ ਵੀ ਜਥੇਬੰਦੀ ਦਾ ਝੰਡਾ ਲੈ ਕੇ ਚੱਲ ਰਹੇ ਨੇ। ਉਹਨਾਂ ਨੂੰ ਬੇਨਤੀ ਕਰਦਾ ਵਾਂ ਵੀ ਉਹ ਵੀ ਮੰਚ ਤੇ ਆ ਕੇ ਆਪ ਜੀ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਸ੍ਰੀ ਮੰਗਤ ਰਾਮ ਜੀ।
ਸਾਰੇ ਮੇਰੇ ਵੀਰ, ਮੇਰੇ ਸਾਥੀ, ਕੱਚੇ ਪੱਕੇ ਕਾਮੇ, ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਤੇ ਸਾਥੀਓ, ਹੁਣ ਮੇਰੇ ਵੀਰ ਗੁਲਸ਼ਨ ਜੀ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਤੁਹਾਡੇ ਸਾਹਮਣੇ ਹੁਣ ਵਿਚਾਰ ਰੱਖ ਕੇ ਗਏ ਨੇ ਵੀ ਇਹ ਸਰਕਾਰ ਕੱਚੇ ਮੁਲਾਜ਼ਮਾਂ ਤੇ ਜਿਹੜੇ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਮੁੜ ਠੇਕੇ ਤੇ ਜਾਂ ਕੰਪਨੀ ਦੇ ਰਾਹੀਂ ਕੰਮ ਕਰਾਉਣ ਤੇ ਉਹ ਮਜਬੂਰ ਕਰ ਰਹੇ ਨੇ।
YouTube ਤੇ ਚਲਾਤਾ ਲਾਈਵ।
ਸਾਨੂੰ ਹੜਤਾਲਾਂ ਕਰਨ ਤੇ, ਸਾਨੂੰ ਲੜਾਈਆਂ ਕਰਨ ਤੇ। ਪੰਜਾਬ ਦੇ ਵਿੱਚ ਜਿੰਨੀਆਂ ਵੀ ਵੱਖ-ਵੱਖ ਕਮੇਟੀਆਂ ਨੇ, ਵੱਖ-ਵੱਖ ਨਗਰ ਕੌਂਸਲਾਂ, ਨਗਰ ਨਿਗਮ, ਸਾਰੇ ਅੱਜ ਮੇਰੇ ਸਾਥੀ ਹੜਤਾਲ।